Ludhiana ਦੇ ਹੈਬੋਵਾਲ ਸੰਗਮ ਚੌਂਕ ਤੋਂ ਇੱਕ ਮਾਮਲਾ, ਫਾਇਰਿੰਗ ਦਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕੀ ਦੱਸਿਆ ਜਾ ਰਿਹਾ ਹੈ ਕੁਝ ਸਕੋਰਪੀਓ ਸਵਾਰ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਮਾਮਲਾ ਜਿਹੜਾ ਕੀ ਹੈ Ludhiana ਦੇ ਹੈਬੋਵਾਲ ਸੰਗਮ ਚੌਂਕ ਤੋਂ ਨਜ਼ਰ ਆ ਰਿਹਾ, ਜਿੱਥੇ ਕਿ ਚੌਂਕੀ ਇੰਚਾਰਜ ਸੁਖਜਿੰਦਰ ਜੀ ਨੇ ਦੱਸਿਆ ਕਿ ਮਾਮਲਾ ਹਾਲਾਂਕਿ ਦਰਜ ਕਰ ਲਿੱਤਾ ਗਿਆ ਹੈ ਤੇ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੀ ਕੁਝ ਜਾਣਕਾਰੀ ਹੈ, ਕਿੰਨੀ ਕੋਈ ਫਾਇਰਿੰਗ ਹੋਈ ਹੈ, ਸਾਰਾ ਮਾਮਲਾ ਜਾਣਨਾ। ਸੁਖਜਿੰਦਰ ਜੀ, ਕੀ ਪੂਰਾ ਮਾਮਲਾ ਹੋਇਆ, ਕੀ ਪੂਰੀ ਕੀ ਗੁੱਟਬਾਜੀ ਸੀ, ਕੀ ਰੰਜਿਸ਼ ਸੀ?
ਰੰਜਿਸ਼ ਤਾਂ ਹਜੇ ਅਸੀਂ ਇਹਨਾਂ ਦੀ ਵੈਰੀਫਾਈ ਕਰਾਂਗੇ ਵੀ ਇਹਨਾਂ ਅਸਲ 'ਚ ਹੈ ਕੀ। ਇਹ ਜ਼ਰੂਰ ਹੈ ਕਿ ਇਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ। ਫਿਰ ਸਾਨੂੰ ਇਤਲਾਹ ਮਿਲੀ ਕਿ ਸੰਗਮ ਚੌਕ ਪੈਂਦਾ ਆਪਣੇ ਏਰੀਆ 'ਚ, ਤੇ ਇੱਥੇ ਹਵਾਈ ਫਾਇਰਿੰਗ ਹੋਈ ਹੈ।
ਆਰੋਪੀ ਗ੍ਰਿਫਤਾਰ ਕਰ ਲਿੱਤੇ ਗਏ ਨੇ?
ਇਹ ਇੱਕ ਜਿਹੜੀ ਇੱਕ ਧਿਰ ਆ, ਇੱਕ ਗੱਡੀ ਸੀ ਸਕਾਰਪੀਓ ਐਕਸਪੈਕਟ ਸੀ, ਇੱਕ ਧਿਰ ਤਾਂ ਗ੍ਰਿਫਤਾਰ ਕਰ ਲਏ ਅਸੀਂ ਤੇ ਦੂਜੀ ਉੱਥੋਂ ਦੇਖਦੇ ਮੌਕੇ ਤੇ ਉਹ ਵੀ ਕਿੱਧਰੋਂ ਗਏ ਆ।
ਕਿੰਨੇ ਕਿੰਨੇ ਕੋ ਜ਼ਖਮੀ ਹੋਏ ਜੀ?
ਜ਼ਖਮੀ ਕੋਈ ਨਹੀਂ ਹੋਇਆ ਹਜੇ।
ਜ਼ਖਮੀ ਕੋਈ ਨਹੀਂ ਹੋਇਆ। ਇਹ ਕਿੰਨੇ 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 ਕੁ ਜਾਣੇ ਸੀਗੇ? ਦੋ ਗੱਡੀਆਂ ਸੀਗੀਆਂ, ਤਿੰਨ ਸੀਗੀਆਂ?
ਦੋ ਗੱਡੀਆਂ ਸੀ, ਦੋ ਸੁਣਨ ਚ ਆ ਰਿਹਾ।
ਦੋ ਗੱਡੀਆਂ ਸੀਗੀਆਂ। ਪਹਿਲੇ ਵੀ ਦੁਪਹਿਰ 'ਚ ਵੀ ਲੜਾਈ ਹੋਈ, ਪਹਿਲੇ ਵੀ ਲੜਾਈ ਹੋਈ ਚੌਂਕੀ ਦੇ ਕੋਲ?
ਹਾਂ, ਹੁਣ ਪਤਾ ਲੱਗਿਆ ਕਿ ਇਹਨਾਂ ਦੀ ਪਹਿਲਾਂ ਕੋਈ ਲੜਾਈ ਚੌਂਕੀ ਦੇ ਕੋਲ ਨਹੀਂ ਹੋਈ,
ਸੁਖਜਿੰਦਰ ਜੀ, ਕੀ ਕਾਰਨ
ਹਾਂਜੀ,
ਇਹ ਕਿਤੇ ਬਾਹਰ ਹੀ ਹੋਈ ਹੈ।
ਕੀ ਸੀਗਾ ਗੋਲੀਆਂ ਚਲਾਉਣ ਦਾ?
ਅੱਛਾ ਕਾ
ਇਹਨਾਂ ਦੀ ਆਪਸੀ ਰੰਜਿਸ਼ ਹੈ ਪੁਰਾਣੀ।
ਪੁਰਾਣੀ ਰੰਜਿਸ਼ ਹੈ ਤੇ ਕੋਈ ਜ਼ਖਮੀ ਸਾਹਮਣੇ ਆਇਆ ਹੋਵੇ?
ਅੱਛਾ ਜੀ।
ਨਹੀਂ, ਜ਼ਖਮੀ ਕੋਈ ਨਹੀਂ।
ਫਾਇਰਿੰਗ ਸਰ ਪਤਾ ਲੱਗਿਆ ਕਿ ਸੀਸੀਟੀਵੀ ਖੰਗਾਲੀ ਜਾ ਰਹੀ ਕੋਈ?
ਦੋਨਾਂ ਪੱਖਾਂ ਵੱਲੋਂ ਫਾਇਰਿੰਗ ਹੋਈ ਹੈ।
ਕਿੰਨੇ ਕਿੰਨੇ ਕੁ ਫਾਇਰਿੰਗ ਮੁਤਾਬਿਕ ਕਿੰਨੇ ਦੱਸੇ ਗਏ ਨੇ ਜਦੋਂ ਤੁਸੀਂ ਹਿਰਾਸਤ ਦੇ ਵਿੱਚ?
ਹਾਂਜੀ ਹਾਂਜੀ, ਉਹ ਦੇਖਾਂਗੇ ਨਾ। ਦੇਖੋ, ਜੋ ਅਸੀਂ ਉੱਥੋਂ ਹਜੇ ਤੱਕ ਪਤਾ ਲੱਗਿਆ ਆਮ ਆਲੇ ਦੁਆਲਿਓਂ ਤੇ ਉਹਦੇ ਮੁਤਾਬਕ 4 5 4 5 4 5 ਦੋਨਾਂ ਧਿਰਾਂ ਵੱਲੋਂ ਹੋਏ ਆ।
ਕਿੰਨੇ ਕਿੰਨੇ ਫਾਇਰ ਫਿਰ ਵੀ?
ਸੁਖਜਿੰਦਰ ਜੀ, ਦੋਨਾਂ ਧਿਰਾਂ ਵੱਲੋਂ ਜਿਹੜੇ ਫਾਇਰਿੰਗ ਹੋਈ ਹੈ।
ਚਾਰ ਪੰਜ ਦੋਨੋਂ ਪਾਸੇ, ਬਿਲਕੁਲ ਦੋਨੋਂ ਪਾਸੇ, ਦੋਨੋਂ ਧਿਰਾਂ ਵੱਲੋਂ ਪਾਸਿਓਂ ਫਾਇਰਿੰਗ ਜਿਹੜੀ ਕਿ ਕੀਤੀ ਗਈ ਹੈ। ਹਾਲਾਂਕਿ ਸੁਖਜਿੰਦਰ ਇੰਚਾਰਜ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਾਮਲੇ ਦੀ ਜਾਂਚ ਜਿਹੜੀ ਕਿ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਇਹ ਦੇਖਣਾ ਹੋਏਗਾ ਕਿ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਕਿਉਂ ਸੀਗਾ। ਹਾਲਾਂਕਿ ਸੂਤਰਾਂ ਹਵਾਲੇ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਦੁਪਹਿਰ ਤੋਂ ਪਹਿਲਾਂ ਵੀ ਜਿਹੜੀ ਕਿ ਇੱਕ ਲੜਾਈ ਝਗੜਾ ਹੋਇਆ ਸੀਗਾ, ਉਸ ਦੇ ਦੌਰਾਨ ਬਾਅਦ ਦੇ ਵਿੱਚੋਂ ਇੱਕ ਸਵਿਫਟ ਗੱਡੀ, ਇੱਕ ਸਕਾਰਪੀਓ ਗੱਡੀ ਦੋਨੋਂ ਆਪਸ ਦੇ ਵਿੱਚ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਤਾਬੜਤੋੜ ਫਾਇਰਿੰਗਾਂ ਜਿਹੜੀ ਕਿ ਸ਼ੁਰੂ ਹੋ ਜਾਂਦੀਆਂ ਨੇ। ਸੰਗਮ ਚੌਂਕ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਉਦੋਂ ਉਸ ਵਕਤ ਪੈਦਾ ਹੋ ਜਾਂਦਾ ਜਦੋਂ ਇਹ ਦੋ ਗੱਡੀਆਂ ਆਪਸ ਦੇ ਵਿੱਚ ਭਿੜਦੀਆਂ ਨੇ ਤੇ ਉਸ ਤੋਂ ਬਾਅਦ ਫਾਇਰਿੰਗ ਜਦੋਂ ਹੁੰਦੀ ਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਹੋ ਜਾਂਦਾ ਹੈ। ਇਸ ਵਕਤ ਮੈਂ ਜਗਤਪੁਰੀ ਚੌਂਕੀ ਦੇ ਬਾਹਰ ਖੜਾ ਵਾਂ, ਜਿੱਥੇ ਕਿ ਇਹ ਮਾਮਲਾ ਜਿਹੜੀ ਕੀ ਹੈ ਕਾਫੀ ਸਾਹਮਣੇ ਆਇਆ ਵਾ, ਜਿੱਥੇ ਪੁਲਿਸ ਅਲੱਗ-ਅਲੱਗ ਐਂਗਲਾਂ ਤੋਂ ਜਿਹੜੀ ਕੀ ਹੈ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਜੁੜੇ ਹੋ Great Punjab TV ਦੇ ਨਾਲ, ਯੁਵਮ ਬੇਰੀ ਰਿਪੋਰਟ Ludhiana ਤੋਂ। ਧੰਨਵਾਦ।